ਪਹਿਲੇ 'ਚ ਰੱਖਣੀ?
ਬਾਕੀ ਦੇਖ ਲਓ, ਜੇ ਕੰਟਰੋਲ ਹੁੰਦੀ ਤਾਂ ਦੂਜਾ ਗੇਅਰ ਪਾ ਲਿਓ। ਚਲੋ ਪਾ ਲਓ ਗੇਅਰ ਦੂਜਾ। ਚਲੋ, ਮੂਹਰੇ ਫੱਟੇ ਜਿਹੇ ਵੀ ਲੈ ਕੇ ਆਉਂਦਾ, ਉਹਦਾ ਵੀ ਧਿਆਨ ਰੱਖਿਓ। ਥੋੜ੍ਹੀ ਇੱਧਰ ਨੂੰ ਰੱਖ ਲਓ ਗੱਡੀ। ਬਸ ਠੀਕ ਆ। ਅੱਜ ਕਿੰਨਵਾਂ ਦਿਨ ਹੈ ਆਪਾਂ ਨੂੰ? ਤੀਜਾ ਦਿਨ ਹੈ ਮੈਨੂੰ ਟ੍ਰੈਫਿਕ ਵਿੱਚ।
ਹਾਂਜੀ, ਟਰੈਕਟਰ ਭਾਜੀ ਤੀਜਾ।
ਪ੍ਰਦੀਪ ਭਾਜੀ ਹੁਣਾਂ ਦੀ ਟਰਾਈ ਦੋਸਾਂਝ ਕਲਾਂ ਅੱਡੇ ਵਿੱਚ ਟ੍ਰੈਫਿਕ ਵਿੱਚ ਲਵਾਉਣ ਲੱਗੇ ਆ ਤੇ ਕਾਫੀ ਵਧੀਆ ਗੱਡੀ ਚੱਲਣ ਲੱਗ ਪਈ ਇਹਨਾਂ ਦੀ ਵੀ। ਆਪਾਂ ਚੌਥੇ ਗੇਅਰ ਵਿੱਚ ਗੱਡੀ ਚਲਾਈ ਆ ਕਿ ਨਹੀਂ ਹਲੇ? ਤੀਜੇ ਵਿੱਚ ਚਲਾਈ ਸੀ ਨਾ?
ਨਹੀਂ ਭਾਜੀ, ਤੀਜੇ 'ਚ ਲਾਈ।
ਰੇਸ ਨਾ ਦੱਬੋ।
ਤੀਜੇ 'ਚ ਲਾਈ ਭਾਜੀ।
ਹਾਂ, ਇੱਥੇ ਕਰਾ ਦੇ ਦਿਓ। ਅੱਜ ਫੇਰ ਜਦੋਂ ਆਪਾਂ ਮੇਨ ਰੋਡ ਤੇ ਜਾਣਾ ਆ, ਉੱਥੇ ਜਾ ਕੇ ਚੌਥਾ ਗੇਅਰ ਵੀ ਪਾਉਣਾ ਆ। ਉਹ ਤਾਂ ਉੱਥੇ ਰੁਕ ਗਏ ਉਹਨਾਂ ਨੂੰ। ਹੁਣ ਜਦੋਂ ਗੱਡੀ ਤੋਰੋਗੇ, ਪਿੱਛੇ ਦੇਖ ਲਓ, ਖਾਲੀ ਹੋਈ ਰੋਡ। ਚਲੋ ਤੋਰੋ ਤਾਂ ਗੱਡੀ। ਚਲੋ ਛੱਡੋ ਕਲੱਚ। ਚਲੋ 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 ਚਲੋ।
ਉਹ ਸਕੂਟਰੀ ਨਹੀਂ ਆਉਂਦੀ।
ਕੋਈ ਨਹੀਂ, ਹੌਲੀ ਹੌਲੀ ਤੋਰਿਓ। ਮੂਹਰੇ ਇੱਕ ਹੋਰ ਗੱਡੀ ਆ ਗਈ, ਲੰਘ ਲੈਣ ਦੇ ਕੋਈ ਨਹੀਂ ਉਹਨੂੰ ਵੀ, ਕਿਉਂਕਿ ਇੱਕ ਗੱਡੀ ਉਹਨੇ ਵੀ ਮੂਹਰੇ ਰੋਕੀ ਹੈ ਨਾ, ਫਿਰ ਉਹਦੇ ਕਰਕੇ ਰਸ਼ ਜਿਹਾ ਪੈ ਜਾਣਾ। ਹੁਣ ਗੱਡੀ ਕੱਢ ਦੇ, ਹੁਣ ਵੇਟ ਨਾ ਕਰਿਓ, ਖਾਲੀ ਆ। ਚਲੋ ਬਸ ਇੱਥੇ ਰੱਖਿਓ, ਰੋਕਿਓ ਨਾ, ਰੋਕਿਓ ਨਾ, ਨਿਕਲ ਜਾਣੀ ਆ ਗੱਡੀ, ਵਾਧੂ ਜਗ੍ਹਾ ਆ। ਚਲੋ ਮੂਹਰੇ ਦੇਖਦਾ ਕਿੰਨਾ ਸਮਾਨ ਲੈ ਕੇ ਆਉਂਦਾ ਪਿਆ। ਇੱਥੇ ਫੇਰ ਰੋਕਣੀ ਪੈਣੀ। ਇੱਧਰ ਖਾਲੀ ਆ।
ਹਾਂਜੀ ਭਾਜੀ।
ਚੱਲ ਫਿਰ ਤੋਰ ਗੱਡੀ। ਇੱਦਾਂ ਨਾ ਕਿਨਾਰੇ ਦੇਖ ਲੈਣੇ ਆ। ਹਾਂ, ਬਹੁਤ ਵਧੀਆ, ਬਹੁਤ ਸੋਹਣੇ, ਠੀਕ ਆ, ਠੀਕ ਆ, ਬਹੁਤ ਸੋਹਣੇ, ਬਹੁਤ ਵਧੀਆ, ਸਹੀ ਆ। ਬਹੁਤ ਵਧੀਆ ਗੱਡੀ ਕੱਢੀ ਇੱਥੋਂ ਹੁਣ ਤੁਸੀਂ। ਹੁਣ ਆਈਡੀਆ ਤਾਂ ਹੋ ਗਿਆ ਹਨਾ ਕਿੱਦਾਂ ਜਾਣੀ ਕਿ ਜਿੱਦਾਂ ਹੁਣ ਮੋਟਰਸਾਈਕਲ ਸੀ।
ਹਾਂਜੀ ਭਾਜੀ, ਹਾਂਜੀ, ਆਈਡੀਆ ਹੋ ਗਿਆ ਕਿੱਦਾਂ ਕੱਢਣੀ ਉਹ ਵੀ ਪਤਾ ਲੱਗ ਗਿਆ।
ਹਾਂ, ਬਾਕੀ ਜਦੋਂ ਇੱਦਾਂ ਗੱਡੀ ਆਪਣੀ ਅੱਗੇ ਚੱਲ ਜਾਂਦੀ ਹੁੰਦੀ ਆ, ਨਾਲ ਆ ਵੀ ਸ਼ੀਸ਼ਾ ਦੇਖ ਲਈਦਾ ਹੁੰਦਾ।
ਹਾਂਜੀ, ਹਾਂ, ਦੋਨੇ ਸ਼ੀਸ਼ੇ ਦੇਖਣੇ ਹੁੰਦੇ ਆ।
ਹਾਂ, ਉਹ ਵੀ ਦੇਖ ਲੈਣਾ ਆ ਕਿ ਗੱਡੀ ਟੱਚ ਤੇ ਨਹੀਂ ਹੋਣ ਲੱਗੀ ਆਪਣੀ, ਇਹ ਚੈੱਕ ਜ਼ਰੂਰ ਕਰਨਾ ਆ।
ਠੀਕ ਆ ਭਾਜੀ।
ਸ਼ੀਸ਼ਿਆਂ ਦੇ ਵਿੱਚੋਂ ਪਤਾ ਲੱਗਣਾ ਆਪਾਂ ਨੂੰ। ਬਾਕੀ ਉੱਥੇ ਗੱਡੀ ਸਟਾਪ ਕਰਕੇ ਫਿਰ ਲੈ ਕੇ ਜਾਓ, ਜਦੋਂ ਅਸੀਂ ਲੈ ਕੇ ਜਾਂਦੇ ਸੀਗੇ।
ਠੀਕ ਆ।
ਜਾਣਾ ਲੈਫਟ ਹੀ ਆ। ਸਟਾਪ ਉੱਥੇ ਕਰਨੀ ਜਿੱਥੇ ਰੋਡ ਦਿਖਦਾ ਆ। ਘੁਮਾ ਦੇ ਨਾਲ ਗੱਡੀ, ਸ਼ੀਸ਼ਾ ਲੈਫਟ ਵੀ ਦੇਖ ਲਓ ਇੱਧਰੋਂ। ਖਾਲੀ ਰੋਡ ਉੱਧਰ।
ਹਾਂਜੀ।
ਤੋਰੋ ਗੱਡੀ ਫਿਰ, ਜ਼ਿਆਦਾ ਗੱਡੀ ਅੱਗੇ ਨਾ ਜਾਵੇ। ਬਹੁਤ ਵਧੀਆ, ਠੀਕ ਆ, ਸਹੀ ਆ, ਬਹੁਤ ਸੋਹਣੇ। ਚਲੋ ਪਹਿਲਾਂ ਬ੍ਰੇਕਰ ਜੇ ਪਾਰ ਕਰ ਲਿਓ।
ਚਲੋ, ਹੁਣ ਇੱਥੋਂ ਗੇਅਰ ਆਪਾਂ ਚੇਂਜ ਕਰ ਲੈਣੇ ਆ, ਹੁਣ ਗੇਅਰ ਵਧਾਉਣੇ ਆ। ਚਲੋ ਗੇਅਰ ਚੇਂਜ ਕਰੋ। ਠੀਕ ਹੈ, ਛੱਡੋ ਕਲੱਚ। ਸਪੀਡ ਵਧਾ ਕੇ ਨਾਲੇ ਗੇਅਰ ਆਪਾਂ ਤੀਜਾ ਵੀ ਪਾਉਣਾ ਆ। ਇਦਾਂ ਦੇ ਕਈ ਵਾਰ ਮੋਹਰੇ ਕੱਟ ਕਰਨ ਲੱਗ ਪੈਂਦੇ ਛੋਟੇ ਹਾਥੀ ਵਾਲੇ।
ਉਹੀ ਹੈ ਨਾ ਭਾਈ, ਇਹ ਜ਼ਿਆਦਾ ਇਦਾਂ ਥੋੜੇ ਬੱਸ ਆ, ਆਪਾਂ ਥੋੜੇ।
ਜਿੱਦਾਂ ਹੁਣ ਛੋਟੇ ਹਾਥੀ ਵਾਲਾ ਓਵਰਟੇਕ ਕਰਨ ਲੱਗ ਪਿਆ, ਨਾਲੇ ਇੱਧਰ ਨੂੰ ਵੀ ਆਉਣ ਲੱਗ ਪਿਆ ਸੀ, ਬਹੁਤ ਕੋਲੋਂ ਓਵਰਟੇਕ ਕਰਨ ਲੱਗ ਪੈਂਦੇ ਆ। ਚਲੋ ਹੁਣ ਸਪੀਡ ਵਧਾਓ ਤੇ 40 ਦੀ ਸਪੀਡ ਕਰਦੇ ਆ, ਚੌਥਾ ਗੇਅਰ ਪਾਉਣਾ ਆ। ਸਟੀਅਰਿੰਗ ਦਾ ਖਿਆਲ ਰੱਖਿਓ, ਹਿੱਲੇ ਨਾ। ਚਲੋ ਚੌਥਾ ਗੇਅਰ, ਬਹੁਤ ਵਧੀਆ, ਠੀਕ ਆ। ਬਾਕੀ ਹੁਣ 40 ਦੀ ਸਪੀਡ ਤੋਂ ਹੁਣ ਆਪਣੀ ਸਪੀਡ ਥੱਲੇ ਨਾ ਆਵੇ।
ਠੀਕ ਆ ਭਾਈ।
40 ਤੋਂ ਭਾਵੇਂ 45 ਦੀ ਰੱਖ ਲਿਓ, 40 ਤੋਂ ਘੱਟ ਨਾ ਹੋਵੇ।
ਠੀਕ।